ਪੰਜਾਬ ਦੀਆਂ ਪੰਜ ਸੀਟਾਂ ਤੇ ਸਥਿਤੀ ਬਿਲਕੁਲ ਸਪਸ਼ਟ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਖਡੂਰ ਸਾਹਿਬ, ਜਲੰਧਰ, ਫਰੀਦਕੋਟ, ਸੰਗਰੂਰ ਤੇ ਬਠਿੰਡਾ ਸ਼ਾਮਿਲ ਹੈ। ਇਹਨਾਂ ਦੇ ਵਿੱਚ ਲਗਾਤਾਰ ਵੱਖੋ ਵੱਖਰੇ ਉਮੀਦਵਾਰ ਅੱਜ ਸਵੇਰ ਤੋਂ ਜਦ ਤੋਂ ਰੁਝਾਨ ਆਉਣੇ ਸ਼ੁਰੂ ਹੋਏ ਨੇ, ਉਦੋਂ ਤੋਂ ਆਪਣੀ ਲੀਡ ਵੱਡੀ ਕਰਦੇ ਦਿਖਾਈ ਦਿੰਦੇ ਨੇ। ਖਾਸ ਤੌਰ ਤੇ ਜਲੰਧਰ ਅਤੇ ਖਡੂਰ ਸਾਹਿਬ ਦੇ ਵਿੱਚ ਹੁਣ ਕੋਈ ਵੱਡਾ ਹੀ ਉਲਟਫੇਰ ਚੰਨੀ ਤੇ ਅੰਮ੍ਰਿਤਪਾਲ ਨੂੰ ਹਰਾ ਸਕਦਾ, ਨਹੀਂ ਤਾਂ ਸਥਿਤੀ ਬਿਲਕੁਲ ਸਪਸ਼ਟ ਹੋ ਚੁੱਕੀ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਅਤੇ ਸੰਗਰੂਰ ਤੋਂ ਮੀਤ ਹੇਰ ਤੇ ਜਲੰਧਰ ਦੇ ਵਿੱਚੋਂ ਚੰਨੀ ਬਿਲਕੁਲ ਲਗਭਗ ਮੰਨਿਆ ਜਾ ਰਿਹਾ ਹੈ ਕਿ ਇਹ ਵੱਡੀ ਜਿੱਤ ਦੇ ਵੱਲ ਲਗਾਤਾਰ ਵਾਧੇ ਦਿਖਾਈ ਦਿੰਦੇ ਨੇ। ਹੁਣ ਤੱਕ ਦੀ ਲੀਡ ਹੈ ਜਿਹੜੀ ਉਹ ਲਗਾਤਾਰ ਵਾਧੀ ਦਿਖਾਈ ਦਿੱਤੀ ਹੈ। ਇਸੇ ਤਰ੍ਹਾਂ ਪੰਜ ਸੀਟਾਂ ਨੇ ਜਿਹੜੀਆਂ ਉਹ ਲਗਭਗ ਤੈਅ ਹੋ ਚੁੱਕੀਆਂ ਨੇ ਕਿ ਕਿਹੜੇ ਉਮੀਦਵਾਰ। ਪੰਜਾਬ ਦੀਆਂ ਪੰਜ ਸੀਟਾਂ ਤੇ ਸਥਿਤੀ ਬਿਲਕੁਲ ਸਪਸ਼ਟ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਖਡੂਰ ਸਾਹਿਬ, ਜਲੰਧਰ, ਫਰੀਦਕੋਟ, ਸੰਗਰੂਰ ਤੇ ਬਠਿੰਡਾ ਸ਼ਾਮਿਲ ਹੈ। ਇਹਨਾਂ ਦੇ ਵਿੱਚ ਲਗਾਤਾਰ ਵੱਖੋ ਵੱਖਰੇ ਉਮੀਦਵਾਰ ਅੱਜ ਸਵੇਰ ਤੋਂ ਜਦ ਤੋਂ ਰੁਝਾਨ ਆਉਣੇ ਸ਼ੁਰੂ ਹੋਏ ਨੇ, ਉਦੋਂ ਤੋਂ ਆਪਣੀ ਲੀਡ ਵੱਡੀ ਕਰਦੇ ਦਿਖਾਈ ਦਿੰਦੇ ਨੇ। ਖਾਸ ਤੌਰ ਤੇ ਜਲੰਧਰ ਅਤੇ ਖਡੂਰ ਸਾਹਿਬ ਦੇ ਵਿੱਚ ਹੁਣ ਕੋਈ ਵੱਡਾ ਹੀ ਉਲਟਫੇਰ ਚੰਨੀ ਤੇ ਅੰਮ੍ਰਿਤਪਾਲ ਨੂੰ ਹਰਾ ਸਕਦਾ, ਨਹੀਂ ਤਾਂ ਸਥਿਤੀ ਬਿਲਕੁਲ ਸਪਸ਼ਟ ਹੋ ਚੁੱਕੀ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਅਤੇ ਸੰਗਰੂਰ ਤੋਂ ਮੀਤ ਹੇਰ ਤੇ ਜਲੰਧਰ ਦੇ ਵਿੱਚੋਂ ਚੰਨੀ ਬਿਲਕੁਲ ਲਗਭਗ ਮੰਨਿਆ ਜਾ ਰਿਹਾ ਹੈ ਕਿ ਇਹ ਵੱਡੀ ਜਿੱਤ ਦੇ ਵੱਲ ਲਗਾਤਾਰ ਵਾਧੇ ਦਿਖਾਈ ਦਿੰਦੇ ਨੇ। ਹੁਣ ਤੱਕ ਦੀ ਲੀਡ ਹੈ ਜਿਹੜੀ ਉਹ ਲਗਾਤਾਰ ਵਾਧੀ ਦਿਖਾਈ ਦਿੱਤੀ ਹੈ। ਇਸੇ ਤਰ੍ਹਾਂ ਪੰਜ ਸੀਟਾਂ ਨੇ ਜਿਹੜੀਆਂ ਉਹ ਲਗਭਗ ਤੈਅ ਹੋ ਚੁੱਕੀਆਂ ਨੇ ਕਿ ਕਿਹੜੇ ਉਮੀਦਵਾਰ ਨੂੰ ਆਉਣ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲ ਆਪਾਂ ਸੀਟਾਂ ਦੀ ਕਰ ਲੈਂਦੇ ਹਾਂ ਕਿ ਸੀਟਾਂ ਹੁਣ ਤੱਕ ਦੀ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਸੱਤ ਸੀਟਾਂ ਉੱਤੇ ਕਾਂਗਰਸ ਪਾਰਟੀ ਲਗਾਤਾਰ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਲਗਾਤਾਰ ਤਿੰਨ ਸੀਟਾਂ ਤੇ ਅੱਗੇ ਹੈ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਅਤੇ ਆਜ਼ਾਦ ਉਮੀਦਵਾਰ ਨੇ ਜਿਹੜੇ ਦੋ ਤੇ ਅੱਗੇ ਬਣੇ ਹੋਏ ਨੇ। ਤੇ ਜਿਸ ਤਰ੍ਹਾਂ ਦੀਆਂ ਕਿਆਸ ਰਾਈਆਂ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਪਾਰਟੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਵੇਗੀ, ਉਸੇ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਂਦੇ ਦਿਖਾਈ ਦਿੰਦੇ ਨੇ। ਸਭ ਤੋਂ ਪਹਿਲਾਂ ਗੱਲ ਖਡੂਰ ਸਾਹਿਬ ਦੀ ਕਰ ਲੈਂਦੇ ਹਾਂ। ਖਡੂਰ ਸਾਹਿਬ ਦੇ ਵਿੱਚ ਹੁਣ ਇੱਕ ਲੱਖ ਤੋਂ ਵੱਧ ਲੀਡ ਹੋ ਚੁੱਕੀ ਹੈ, ਦੋ ਲੱਖ ਅੜਤਾਲੀ ਹਜ਼ਾਰ ਤਿੰਨ ਸੌ ਨੜਿਨਵੇਂ ਹੁਣ ਤੱਕ ਵੋਟਾਂ ਅੰਮ੍ਰਿਤਪਾਲ ਨੂੰ ਪੈ ਚੁੱਕੀਆਂ ਨੇ। ਵਿਰਸਾ ਸਿੰਘ ਵਲਟੋਹਾ ਕਹਿੰਦੇ ਸੀ ਕਿ ਲੱਖ ਡੇਢ ਲੱਖ ਵੋਟ ਪੈਣੀ ਹੈ, ਪਰ ਉਸ ਦੇ ਬਾਵਜੂਦ ਲੱਖ ਵੋਟ ਤਾਂ ਉੱਪਰ ਹੁਣ ਤੱਕ ਹੀ ਪੈ ਚੁੱਕੀ ਹੈ। ਦੋ ਲੱਖ ਅੜਤਾਲੀ ਹਜ਼ਾਰ ਤਿੰਨ ਸੌ ਨੜਿਨਵੇਂ ਵੋਟਾਂ ਪੈ ਚੁੱਕੀਆਂ ਨੇ, ਲਗਭਗ ਢਾਈ ਲੱਖ ਵੋਟ ਪੈ ਚੁੱਕੀ ਹੈ ਤੇ ਇੱਕ ਲੱਖ ਅਠੱਤੀ ਹਜ਼ਾਰ ਉਣੰਜਾ ਵੋਟਾਂ ਦਾ ਅੰਤਰ ਹੁਣ ਤੱਕ ਹੋ ਚੁੱਕਿਆ। ਦੂਜੇ ਕੈਂਡੀਡੇਟ ਕੁਲਵੀਰ ਸਿੰਘ ਜ਼ੀਰਾ ਨੇ, ਜਿਨ੍ਹਾਂ ਨੂੰ ਹੁਣ ਤੱਕ ਇੱਕ ਲੱਖ ਚੁਤਾਲੀ ਹਜ਼ਾਰ ਪੰਜ ਸੌ ਪੰਜਾਹ ਵੋਟ ਪਈ ਹੈ ਤੇ ਲਾਲਜੀਤ ਸਿੰਘ ਭੁੱਲਰ ਇੱਕ ਲੱਖ ਸਤਾਈ ਹਜ਼ਾਰ ਸੱਤ ਸੌ ਸਤਾਰਾਂ ਵੋਟਾਂ ਉਹਨਾਂ ਨੂੰ ਪਈਆਂ ਨੇ। ਮਨਜੀਤ ਸਿੰਘ ਮੰਨਾ ਵੀ ਜਿਹੜੇ ਵਿਰਸਾ ਸਿੰਘ ਵਲਟੋਹਾ ਤੋਂ ਵੱਧ ਵੋਟਾਂ ਲਈ ਬੈਠੇ ਨੇ, ਜਿਹੜੇ ਕਿ ਜਿੱਤ ਦਾ ਦਾਅਵਾ ਠੋਕ ਰਹੇ ਸੀ। ਕੱਲ ਪਰਸੋਂ ਤੱਕ ਉਹਨਾਂ ਦੇ ਬਿਆਨ ਆ ਰਹੇ ਸੀ ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ ਅਕਾਲੀ ਦਲ ਜਿੱਤ ਰਿਹਾ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ। ਉਹਨਾਂ ਦੀ ਭਵਿੱਖਬਾਣੀ ਗਲਤ ਸਾਬਤ ਹੋਈ ਤੇ ਹੁਣ ਅੰਮ੍ਰਿਤਪਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ, ਜਿਨ੍ਹਾਂ ਦੀ ਜਿੱਤ ਲਗਭਗ ਹੁਣ ਤੈਅ ਮੰਨੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਦੂਜੀ ਸੀਟ ਹੈ ਸੰਗਰੂਰ, ਉਸ ਦੀ ਗੱਲ ਕਰ ਲੈਂਦੇ ਹਾਂ। ਸੰਗਰੂਰ ਦੇ ਵਿੱਚ ਮੀਤ ਹੇਰ ਦੀ ਵੀ ਜਿੱਤ ਲਗਭਗ ਤੈਅ ਮੰਨੀ ਜਾ ਰਹੀ ਹੈ, ਕਿਉਂਕਿ ਇੱਥੇ ਵੀ ਅੰਕੜਾ ਬਹੁਤ ਵੱਡਾ ਲੀਡ ਦਾ ਹੋ ਚੁੱਕਿਆ, ਇੱਕ ਲੱਖ ਪੰਤਾਲੀ ਹਜ਼ਾਰ ਪੰਜ ਸੌ ਵੋਟਾਂ ਦਾ ਅੰਤਰ ਹੁਣ ਤੱਕ ਹੋ ਚੁੱਕਿਆ, ਦੋ ਲੱਖ ਸਤਾਨਵੇਂ ਹਜ਼ਾਰ ਛੇ ਸੌ ਚਾਰ ਵੋਟਾਂ ਲਿਜਾ ਚੁੱਕੇ ਨੇ। ਇਹ ਮੰਨਿਆ ਜਾ ਰਿਹਾ ਸੀ ਕਿ ਚਾਰ ਕੋਣਾ ਮੁਕਾਬਲਾ ਹੈ, ਜਿੱਥੇ ਇੱਥੇ ਤਾਂ ਪੰਜ ਕੋਣਾ ਮੁਕਾਬਲਾ ਸੰਗਰੂਰ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਵੋਟਾਂ ਜਿਹੜਾ ਕੈਂਡੀਡੇਟ ਲੈ ਜਾਵੇਗਾ ਉਸ ਦੀ ਜਿੱਤ ਪੱਕੀ ਮੰਨੀ ਜਾ ਰਹੀ ਸੀ ਤੇ ਉਸ ਅੰਕੜੇ ਤੱਕ ਮੀਤ ਹੇਰ ਹੁਣ ਤੱਕ ਪਹੁੰਚ ਚੁੱਕੇ ਨੇ। ਦੋ ਲੱਖ ਸਤਾਨਵੇਂ ਹਜ਼ਾਰ ਛੇ ਸੌ ਚਾਰ ਵੋਟ ਹੁਣ ਤੱਕ ਪੈ ਚੁੱਕੀ ਹੈ ਤੇ ਇੱਕ ਲੱਖ ਪੰਤਾਲੀ ਹਜ਼ਾਰ ਪੰਜ ਸੌ ਵੋਟਾਂ ਦਾ ਅੰਤਰ ਹੋ ਗਿਆ। ਦੂਜੇ ਪਾਸੇ ਇੱਕ ਲੱਖ ਬਵੰਜਾ ਹਜ਼ਾਰ ਇੱਕ ਸੌ ਚਾਰ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਹੁਣ ਤੱਕ ਪੈ ਚੁੱਕੀ ਹੈ। ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਉਹ ਤੀਜੇ ਨੰਬਰ ਤੇ ਨੇ, ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਅੱਸੀ ਵੋਟਾਂ ਲਿਜਾਣ ਦੇ ਵਿੱਚ ਰਹੇ। ਇੱਥੇ ਖਾਸ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਜੇਪੀ ਦੇ ਉਮੀਦਵਾਰ ਤੋਂ ਨੀਚੇ ਨੇ। ਅਰਵਿੰਦ ਖੰਨਾ ਹੁਣ ਤੱਕ ਗਿਆਰਾਂ ਇੱਕ ਲੱਖ ਤੇਰਾਂ ਹਜ਼ਾਰ ਇੱਕ ਸੌ ਪੱਚੀ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ। ਦੂਜੇ ਪਾਸੇ ਇਕਬਾਲ ਸਿੰਘ ਝੁੰਦਾ ਇਕਵੰਜਾ ਹਜ਼ਾਰ ਤਿੰਨ ਸੌ ਤਿੰਨ ਵੋਟਾਂ ਹੁਣ ਤੱਕ ਲੈ ਕੇ ਗਏ ਨੇ। ਆਪਣੇ ਆਪ ਦੇ ਵਿੱਚ ਬੜੇ ਹੈਰਾਨੀਜਨਕ ਅੰਕੜੇ ਨੇ ਤੇ ਅਕਾਲੀ ਦਲ ਦੇ ਹੌਸਲੇ ਪਸਤ ਕਰਨਗੇ ਇਹ ਅੰਕੜੇ। ਬੀਜੇਪੀ ਬਹੁਤ ਸਾਰੀਆਂ ਸੀਟਾਂ ਤੇ ਅਕਾਲੀ ਦਲ ਤੋਂ ਵੱਧ ਜਿਹੜੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੀ ਆ। ਅਗਲੀ ਗੱਲ ਜਲੰਧਰ ਦੀ ਕਰ ਲੈਂਦੇ ਆ, ਜਿੱਥੇ ਸਥਿਤੀ ਬਿਲਕੁਲ ਸਪਸ਼ਟ ਹੋ ਗਈ ਹੈ। ਇੱਕ ਲੱਖ ਬਵੰਜਾ ਹਜ਼ਾਰ ਚਾਰ ਸੌ ਚੌਂਤੀ ਦੀ ਲੀਡ ਹੋ ਚੁੱਕੀ ਹੈ ਤੇ ਤਿੰਨ ਲੱਖ ਸੱਠ ਹਜ਼ਾਰ ਛੇ ਸੌ ਛਪੰਜਾ ਵੋਟਾਂ ਚਰਨਜੀਤ ਸਿੰਘ ਚੰਨੀ ਲਿਜਾ ਚੁੱਕੇ ਨੇ। ਲਗਭਗ ਚੰਨੀ ਦੀ ਜਿੱਤ ਤੈਅ ਹੈ। ਹੁਣ ਸਿਰਫ ਤੇ ਸਿਰਫ ਕੋਈ ਵੱਡਾ ਉਲਟਫੇਰ ਹੋ ਸਕਦਾ ਜਾਂ ਕੁਝ ਵੀ, ਹਾਲਾਂਕਿ ਇਹ ਫਾਈਨਲ ਨਤੀਜੇ ਨਹੀਂ ਹਨ, ਪਰ ਇਸ ਤੋਂ ਬਾਅਦ ਹੁਣ ਰਹਿ ਵੀ ਕੀ ਗਿਆ, ਕਿਉਂਕਿ ਤਿੰਨ ਲੱਖ ਸੱਠ ਹਜ਼ਾਰ ਛੇ ਸੌ ਛਪੰਜਾ ਵੋਟਾਂ ਤਾਂ ਚੰਨੀ ਲਿਜਾ ਚੁੱਕੇ ਨੇ। ਦੂਜੇ ਪਾਸੇ ਦੋ ਲੱਖ ਅੱਠ ਹਜ਼ਾਰ ਦੋ ਸੌ ਬਾਈ ਵੋਟਾਂ ਨੇ ਜਿਹੜੀਆਂ ਉਹ ਹੁਣ ਤੱਕ ਸੁਸ਼ੀਲ ਕੁਮਾਰ ਰਿੰਕੂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ। ਪਵਨ ਕੁਮਾਰ ਟੀਨੂ ਨੂੰ ਇੱਕ ਲੱਖ ਬਾਨਵੇਂ ਹਜ਼ਾਰ ਛੇ ਸੌ ਪੰਦਰਾਂ ਵੋਟ ਹੁਣ ਤੱਕ ਪੈ ਚੁੱਕੀ ਹੈ। ਮਹਿੰਦਰ ਸਿੰਘ ਕੇਪੀ ਉਹਨਾਂ ਤੋਂ ਵੀ ਨੀਚੇ ਨੇ ਤੇ ਬਲਵਿੰਦਰ ਕੁਮਾਰ ਦੇ ਸਮਰਥਕ ਵੀ ਨਮੋਸ਼ ਹੋਣਗੇ, ਕਿਉਂਕਿ ਉਨਾਹਠ ਹਜ਼ਾਰ ਪੰਜ ਸੌ ਚਾਲੀ ਵੋਟਾਂ ਹਲੇ ਤੱਕ ਉਹਨਾਂ ਨੂੰ ਪਈਆਂ ਨੇ। ਅਗਲੀ ਗੱਲ ਫਰੀਦਕੋਟ ਦੀ ਕਰ ਲੈਂਦੇ ਆ, ਜਿੱਥੇ ਲੀਡ ਲਗਾਤਾਰ ਵੱਧਦੀ ਦਿਖਾਈ ਦੇ ਰਹੀ ਹੈ। ਹੁਣ ਲੀਡ ਹੈ ਜਿਹੜੀ ਉਹ ਸਤਵੰਜਾ ਹਜ਼ਾਰ ਨੌ ਸੌ ਅੱਠ ਵੋਟਾਂ ਦੀ ਹੋ ਚੁੱਕੀ ਹੈ ਤੇ ਇੱਕ ਲੱਖ ਸਤਾਸੀ ਹਜ਼ਾਰ ਪੰਜ ਸੌ ਦਸ ਵੋਟਾਂ ਲਿਜਾ ਚੁੱਕੇ ਨੇ। ਇੱਥੇ ਹੋ ਸਕਦਾ ਹੈ ਕਿ ਕੁਝ ਵੱਡਾ ਉਲਟਫੇਰ ਹੋ ਸਕਦਾ, ਇੱਥੇ ਸ਼ਾਮ ਹੁੰਦੇ ਹੁੰਦੇ ਗੇਮ ਘੁੰਮ ਸਕਦੀ ਹੈ, ਇੱਥੇ ਸੰਭਾਵਨਾ। ਪਰ ਜਲੰਧਰ, ਸੰਗਰੂਰ ਤੇ ਖਡੂਰ ਸਾਹਿਬ ਦੇ ਵਿੱਚ ਕੋਈ ਸੰਭਾਵਨਾ ਬਾਕੀ ਨਹੀਂ ਬਚੀ ਕਿ ਕੋਈ ਵੱਡਾ ਉਲਟਫੇਰ ਹੋਵੇਗਾ ਜਾਂ ਫਿਰ ਨਤੀਜਿਆਂ ਦੇ ਵਿੱਚ ਤਬਦੀਲੀ ਆਵੇਗੀ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਅਤੇ ਸੰਗਰੂਰ ਤੋਂ ਮੀਤ ਹੇਰ ਲਗਭਗ ਤੈਅ ਨੇ। ਇੱਥੇ ਫਰੀਦਕੋਟ ਦੇ ਵਿੱਚ ਥੋੜੀ ਬਹੁਤ, ਬਿਲਕੁਲ ਥੋੜੀ ਸੰਭਾਵਨਾ ਜ਼ਰੂਰ ਹੈ ਕਿ ਇੱਥੇ ਕੁਝ ਉਲਟ ਫੇਰ ਹੋ ਜਾਵੇ। ਕਰਮਜੀਤ ਸਿੰਘ ਅਨਮੋਲ ਇੱਕ ਲੱਖ ਉਨੱਤੀ ਹਜ਼ਾਰ ਛੇ ਸੌ ਦੋ ਵੋਟ ਲੈ ਕੇ ਹੁਣ ਤੱਕ ਮੁਕਾਬਲੇ ਦੇ ਵਿੱਚ ਬਣੇ ਹੋਏ ਨੇ, ਦੂਜੇ ਨੰਬਰ ਤੇ ਨੇ, ਤੇ ਅਮਰਜੀਤ ਕੌਰ ਸਾਹੂਕੇ ਤੀਜੇ ਨੰਬਰ ਤੇ ਨੇ। ਜਿਹੜੇ ਰਾਜਵੰਤ ਰਾਜਵਿੰਦਰ ਸਿੰਘ ਧਰਮਕੋਟ ਨੇ, ਉਹ ਕਾਂਗਰਸ, ਆਮ ਆਦਮੀ ਪਾਰਟੀ ਅਤੇ ਸਰਬਜੀਤ ਸਿੰਘ ਖਾਲਸਾ ਤੋਂ ਬਾਅਦ ਬਣੇ ਹੋਏ ਨੇ, ਤੇ ਹੰਸਰਾਜ ਹੰਸ ਵੀ ਇੱਥੇ ਬਵੰਜਾ ਹਜ਼ਾਰ ਪੰਜ ਸੌ ਪੰਜਾਹ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ। ਅਗਲੀ ਗੱਲ ਬਠਿੰਡਾ ਦੀ ਕਰ ਲੈਂਦੇ ਆ। ਬਠਿੰਡਾ ਉਹ ਸੀਟ ਜਿੱਥੇ ਅਕਾਲੀ ਦਲ ਨੂੰ ਵੱਡਾ ਨੁਕਸਾਨ ਹੋ ਸਕਦਾ ਸੀ, ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਲਈ ਇਹ ਸੀਟ ਫਸ ਗਈ ਹੈ, ਪਰ ਅਕਾਲੀ ਦਲ ਇਹ ਸੀਟ ਨੂੰ ਕੱਢਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਰਿਹਾ ਤੇ ਹੁਣ ਲੀਡ ਹੈ ਜਿਹੜੀ ਉਹ ਚਾਲੀ ਹਜ਼ਾਰ ਟੱਪ ਚੁੱਕੀ ਹੈ, ਪੰਤਾਲੀ ਹਜ਼ਾਰ ਟੱਪ ਚੁੱਕੀ ਹੈ, ਛਿਆਲੀ ਹਜ਼ਾਰ ਦੋ ਸੌ ਚੁਰਾਨਵੇਂ ਦੀ ਲੀਡ ਹੁਣ ਤੱਕ ਹੋ ਚੁੱਕੀ ਹੈ। ਗੁਰਮੀਤ ਸਿੰਘ ਖੁੱਡੀਆਂ ਦੂਜੇ ਨੰਬਰ ਤੇ ਬਣੇ ਹੋਏ ਨੇ, ਤਿੰਨ ਲੱਖ ਉਣੱਤਰ ਸੌ ਸੱਤ ਵੋਟਾਂ ਹਰਸਿਮਰਤ ਕੌਰ ਬਾਦਲ ਹੁਣ ਤੱਕ ਲਿਜਾ ਚੁੱਕੇ ਨੇ। ਇੱਥੇ ਵੀ ਕੋਈ ਥੋੜੀ ਬਹੁਤ ਸੰਭਾਵਨਾ ਬਾਕੀ ਆ, ਫਰੀਦਕੋਟ ਦੀ ਤਰ੍ਹਾਂ ਥੋੜੀ, ਬਿਲਕੁਲ ਥੋੜੀ ਜਿਹੀ ਸੰਭਾਵਨਾ ਹੋ ਸਕਦੀ ਹੈ ਕਿ ਕੁਝ ਉਲਟ ਫੇਰ ਹੋ ਜਾਵੇ, ਪਰ ਇਸ ਤਰ੍ਹਾਂ ਦਾ ਲੱਗ ਕੁਝ ਨਹੀਂ ਰਿਹਾ ਤੇ ਹਰਸਿਮਰਤ ਕੌਰ ਬਾਦਲ ਇਹ ਸੀਟ ਕੱਢਣ ਦੇ ਵਿੱਚ ਕਾਮਯਾਬੀ ਹਾਸਲ ਕਰਨਗੇ। ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜੇ ਉਹ ਦੋ ਲੱਖ ਸੱਠ ਹਜ਼ਾਰ ਛੇ ਸੌ ਤੇਰਾਂ ਵੋਟਾਂ ਲੈ ਕੇ ਦੂਜੇ ਨੰਬਰ ਤੇ ਨੇ ਤੇ ਜੀਤ ਮਹਿੰਦਰ ਸਿੱਧੂ ਤੀਜੇ ਨੰਬਰ ਤੇ ਨੇ ਤੇ ਬੀਜੇਪੀ ਦੇ ਪਰਮਪਾਲ ਕੌਰ ਸਿੱਧੂ ਨੇ ਜਿਹੜੇ ਉਹ ਇਹਨਾਂ ਤੋਂ ਨੀਚੇ ਬਣੇ ਹੋਏ ਨੇ। ਤੇ ਅਗਲਾ ਨੰਬਰ ਹੈ ਸਤਾਹਠ ਹਜ਼ਾਰ ਇੱਕ ਸੌ ਬਾਨਵੇਂ ਵੋਟਾਂ ਲਖਵੀਰ ਸਿੰਘ ਲੱਖਾ ਸਿਧਾਣਾ ਵੀ ਲਿਜਾਣ ਦੇ ਵਿੱਚ ਕਾਮਯਾਬ ਹੋਏ ਨੇ। ਇਹ ਪੰਜਾਬ ਦੀਆਂ ਪੰਜ ਸੀਟਾਂ ਨੇ ਜਿੱਥੇ ਲਗਭਗ ਤੈਅ ਮੰਨਿਆ ਜਾ ਰਿਹਾ ਕਿ ਇੱਥੇ ਨਤੀਜੇ ਤੈਅ ਹੋ ਚੁੱਕੇ ਨੇ। ਤੌਰ ਤੇ ਤਿੰਨ ਸੀਟਾਂ ਖਡੂਰ ਸਾਹਿਬ, ਜਲੰਧਰ ਤੇ ਸੰਗਰੂਰ ਦੇ ਵਿੱਚ ਲਗਭਗ ਤੈਅ ਹੈ ਕਿ ਕੌਣ ਉਮੀਦਵਾਰ ਜਿੱਤਣ ਜਾ ਰਿਹਾ। ਸੰਗਰੂਰ ਦੇ ਵਿੱਚ।